ਹਾਂਜੀ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਸਾਰੇ ਠੀਕ ਹੀ ਹੋਵੋਗੇ ਜੀ। ਅੱਜ ਆਪਾਂ ਚੱਲੇ ਹਾਂ ਗੁਰਦੁਆਰਾ Fateh garh sahib ਤੇ ਕੋਈ ਕੰਮ ਆ ਰੱਖੇ ਸੀ, ਚਲੋ ਸੋਚਿਆ ਤੁਹਾਨੂੰ ਦਰਸ਼ਨ ਕਰਾ ਦਿੰਦੇ ਹਾਂ ਜੀ। ਵੈਸੇ ਗਰਮੀ ਬਹੁਤ ਸੀ, ਦੁਪਹਿਰ ਦਾ ਟਾਈਮ ਹੋ ਗਿਆ। ਤੇ ਆਪਣਾ ਇਹ ਐਂਟਰੀ ਗੇਟ ਹੈ ਜੀ। ਯਾਦਗਾਰ ਬਣਿਆ ਹੋਇਆ ਜੀ ਬਾਬਾ ਬੰਦਾ ਸਿੰਘ ਬਹਾਦਰ ਦਾ, ਜਦੋਂ ਇਹਨਾਂ ਨੇ ਸਰਹੰਦ ਜਿੱਤੀ ਸੀ ਜੀ। ਤੇ ਕੌਣ ਕੌਣ ਆ ਜੀ Fateh garh sahib ਤੋਂ ਜੀ, ਕਮੈਂਟ ਜ਼ਰੂਰ ਕਰਿਓ ਜੀ। ਤੇ ਕੌਣ ਕੌਣ ਜਾਂਦਾ ਰਹਿੰਦਾ ਜੀ Fateh garh sahib, comment ਜ਼ਰੂਰ ਕਰਿਓ ਜੀ। ਤੇ ਆਪਣਾ ਏਰੀਆ ਮੋਹਾਲੀ, ਆਪਾਂ ਜੀ ਮੋਹਾਲੀ banur ਤੋਂ ਆ ਜੀ। ਬਾਕੀ ਕੰਮ ਆਏ ਸੀ, ਚਲੋ ਬੁਲਾਵਾ ਆ ਗਿਆ ਤਾਂ ਚੱਲ ਪਏ। ਤੇ ਆ ਲਓ ਜੀ, ਚੈੱਕ ਕਰੋ ਜੀ। ਇੱਥੋਂ ਜੀ 5-10 ਮਿੰਟ ਦਾ ਰਸਤਾ ਜੀ, ਬਸ ਅਸੀਂ ਪਹੁੰਚਣ ਵਾਲੇ ਹਾਂ ਜੀ। ਬਾਕੀ ਸਭਾ ਦੇ ਦਿਨਾਂ 'ਚ ਕੌਣ ਕੌਣ ਜਾਂਦਾ ਜੀ, ਕਮੈਂਟ ਜ਼ਰੂਰ ਕਰਿਓ ਜੀ। ਤੇ ਕਿਸ ਕਿਸ ਨੂੰ ਇੱਥੇ ਦਾ ਇਤਿਹਾਸ ਪਤਾ, ਕਮੈਂਟ ਜ਼ਰੂਰ ਕਰਿਓ ਜੀ। ਆ ਲਓ ਜੀ, ਅਸੀਂ ਪਹੁੰਚਣ ਵਾਲੇ ਹਾਂ। ਤੇ ਰਸਤੇ 'ਚ ਬਹੁਤ ਜਗ੍ਹਾ ਠੰਡੇ ਮਿੱਠੇ ਜਲ ਦੀ ਛਬੀਲਾਂ ਚੱਲ ਰਹੀ ਸੀ ਜੀ। ਤੇ ਆਹ ਦੇਖੋ ਜੀ, ਜਾਮ ਲੱਗਿਆ ਹੋਇਆ, ਲੰਗਰ ਚੱਲ ਰਿਹਾ ਜੀ ਇੱਥੇ, ਠੰਡੇ ਮਿੱਠੇ ਜਲ ਦੀ ਛਬੀਲ। ਤੇ ਛੋਟੇ ਛੋਟੇ ਬੱਚੇ ਸੇਵਾ ਕਰਦੇ ਹੋਏ ਆ। ਤੇ ਬਸ ਵੀਡੀਓ 'ਚ ਬਣੇ ਰਹੋ ਜੀ, ਕੁਝ ਮਿੰਟਾਂ 'ਚ ਤੁਹਾਨੂੰ ਦਰਸ਼ਨ ਕਰਾਵਾਂਗੇ ਜੀ ਆਪਾਂ ਗੁਰਦੁਆਰਾ ਸਾਹਿਬ ਦੇ। ਆਹ ਦੇਖੋ ਜੀ, ਝੰਡਿਆਂ ਦੇ ਲੱਗੇ ਹੋਏ ਆ ਜੀ ਮੋਟਰਸਾਈਕਲ 'ਤੇ ਲਗਾਉਣ ਵਾਸਤੇ ਜੀ। ਤੇ ਹੇਮਕੁੰਟ ਸਾਹਿਬ ਕੌਣ ਕੌਣ ਜਾ ਰਿਹਾ ਜੀ ਇਸ ਵਾਰ ਜੀ, ਕਮੈਂਟ ਜ਼ਰੂਰ ਕਰਿਓ ਜੀ। ਅਸੀਂ ਤਾਂ ਵੈਸੇ ਗਏ ਨਹੀਂ ਕਦੇ ਜੀ, ਚਲੋ ਜਿੱਦਣ ਬੁਲਾਵਾ ਆ ਗਿਆ ਜ਼ਰੂਰ ਜਾਵਾਂਗੇ। ਬਾਕੀ ਇਸ ਵਾਰ ਪਲਾਨ ਤਾਂ ਹੈਗਾ ਜੀ, ਬਾਕੀ ਦੇਖਦੇ ਹਾਂ ਜੀ। ਆਹ ਦੇਖੋ ਜੀ, ਸਾਹਮਣੇ ਸਾਹਮਣੇ ਦਰਸ਼ਨ ਹੋ ਰਹੇ ਆ ਜੀ। ਇਹ ਕਾਲਜ ਆ ਗਿਆ ਜੀ, ਮਾਤਾ ਗੁਜਰੀ ਕਾਲਜ ਹੈ ਜੀ ਇੱਥੇ। ਵੈਸੇ ਅੱਜ ਸੰਗਤ ਬਹੁਤ ਸੀ ਜੀ, ਇੰਨੀ ਗਰਮੀ 'ਚ ਸੋਚਿਆ ਸੀ ਕਿ ਘੱਟ ਹੋਵੇਗੀ, ਪਰ ਸੰਗਤਾਂ ਦਾ ਪਿਆਰ ਦੇਖੋ ਜੀ ਕਿੰਨਾ, ਇੰਨੀ ਗਰਮੀ 'ਚ ਵੀ ਸੰਗਤਾਂ ਬਹੁਤ ਸੀ ਜੀ। ਅਸੀਂ ਹਮੇਸ਼ਾ ਬੈਕ ਸਾਈਡ ਤੋਂ ਜਾਂਦੇ ਹਾਂ ਜੀ, ਕਿਉਂਕਿ ਇੱਥੇ ਪਾਰਕਿੰਗ 'ਚ ਲਗਾਉਣਾ ਮੋਟਰਸਾਈਕਲ ਸਹੀ ਰਹਿੰਦਾ ਜੀ ਤੇ ਛਾਂ ਹੁੰਦੀ ਹੈ ਜੀ। ਵੈਸੇ ਅਸੀਂ ਤਾਂ ਵੈਸੇ ਆਉਂਦੇ ਰਹਿੰਦੇ ਹਾਂ ਜੀ ਜਦੋਂ ਵੀ ਬੁਲਾਵਾ ਆਉਂਦਾ। ਤੇ ਆਹ ਲਓ ਜੀ ਐਂਟਰੀ ਗੇਟ ਜੀ, ਦਰਸ਼ਨ ਕਰੋ ਜੀ। ਤੇ ਵੀਡੀਓ 'ਚ ਬਣੀ ਰਹੋ ਜੀ, ਫੁੱਲ ਵੀਡੀਓ ਜ਼ਰੂਰ ਦੇਖਿਓ ਜੀ, ਕਮੈਂਟ ਜ਼ਰੂਰ ਕਰਿਓ ਜੀ। ਤੇ ਹੁਣੇ ਆਪਣਾ ਨਵੀਂ ਵੀਡੀਓ ਬਣਾਉਣ ਲੱਗੇ ਹਾਂ ਜੀ, ਇੰਨਾ ਐਕਸਪੀਰੀਅੰਸ ਨਹੀਂ ਹੈਗਾ, ਗਲਤੀ ਗੁਲਤੀ ਮਾਫ ਕਰਿਓ ਜੀ।
ਆਹ ਲਓ ਜੀ, ਆਹ ਦੇਖੋ ਜੀ, ਬਹੁਤ ਸੰਗਤ ਸੀ ਇੱਥੇ, ਪਾਰਕਿੰਗ 'ਚ ਲਗਾਉਣ ਵਾਸਤੇ ਜਗ੍ਹਾ ਵੀ ਨਹੀਂ ਸੀ ਤੇ ਆਪਾਂ ਜਗ੍ਹਾ ਦੇਖ ਕੇ ਫਿਰ ਬਾਈਕ ਲਗਾਈ। ਆਹ ਦਰਸ਼ਨ ਕਰੋ ਜੀ ਠੰਡੇ ਬੁਰਜ ਦੇ। ਤੇ ਇਸ ਦਾ ਇਤਿਹਾਸ ਕਿਸ ਕਿਸ ਨੂੰ ਪਤਾ ਜੀ, ਕਮੈਂਟ ਜ਼ਰੂਰ ਕਰਿਓ ਜੀ। ਇੱਥੇ ਸਿੰਘ ਸ਼ਹੀਦਾਂ ਦੇ ਸੰਸਕਾਰ ਕੀਤੇ ਹੋਏ ਆ ਜੀ। ਤੇ ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ, ਇਸੇ ਤਰ੍ਹਾਂ ਪਿਆਰ ਬਣਾਈ ਰੱਖਿਓ। ਆਹ ਦੇਖੋ ਜੀ ਸੰਗਤਾਂ ਦਾ ਪਿਆਰ, ਇੰਨੀ ਗਰਮੀ 'ਚ ਧੁੱਪ 'ਚ ਜੀ। ਤੇ ਆਪਾਂ ਦੂਜੀ ਸਾਈਡ ਤੋਂ ਆਏ ਸੀ, ਇਸ ਕਾਰਨ ਹੁਣ ਆਪਾਂ ਨੂੰ ਦੇਗ ਕਰਾਉਣ ਵਾਸਤੇ ਦੂਜੀ ਸਾਈਡ ਜਾਣਾ ਪੈਣਾ ਜੀ। ਤੇ ਇੱਥੇ ਜੀ ਡੋਨੇਸ਼ਨ ਵਾਸਤੇ ਬਹੁਤ ਕੈਂਪ ਲੱਗੇ ਹੋਏ ਆ, ਕਿਸੇ ਨੇ ਬਲੱਡ ਖੂਨ ਦਾਨ ਕਰਨਾ ਹੋਵੇ ਜੀ। ਤੇ ਆਪਾਂ ਦੇਗ ਕਰਾਉਣ ਆ ਗਏ ਜੀ ਇੱਥੇ। ਇਹ ਸਾਹਮਣੇ ਜੋੜਾ ਘਰ ਹੈ ਜੀ। ਤੇ ਆਪਾਂ ਇੱਥੇ ਦੇਗ ਕਰਾਈ ਜੀ, ਜਿੰਨੀ ਕੁ ਆਪਣੀ ਸੇਵਾ ਪੁੱਗਦੀ ਸੀ ਜੀ। ਦੇਗ ਕਰਾਉਣ ਤੋਂ ਬਾਅਦ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜੀ। ਆਹ ਲਓ ਜੀ, ਦਰਸ਼ਨ ਕਰੋ ਜੀ ਸੱਚਖੰਡ ਦੇ ਜੀ। ਦੇਖੋ ਜੀ, ਕਿੰਨਾ ਸੋਹਣਾ ਦਰਬਾਰ ਹੈ ਜੀ। ਤੇ ਇਹ ਦੋ ਨਿਸ਼ਾਨ ਸਾਹਿਬ ਲਗਾਏ ਹੋਏ ਆ ਜੀ, ਜਿਸ ਨੂੰ ਵੀ ਪਤਾ ਜੀ ਪਲੀਜ਼ ਕਮੈਂਟ ਜ਼ਰੂਰ ਕਰਿਓ ਜੀ। ਦੇਖਦੇ ਹਾਂ ਕਿਸ ਕਿਸ ਨੂੰ ਨੌਲੇਜ ਹੈ ਜੀ। ਤੇ ਗਰਮੀ ਬਹੁਤ ਸੀ, ਫਰਸ਼ ਬਹੁਤ ਜ਼ਿਆਦਾ ਗਰਮ ਸੀ ਤੇ ਇੱਥੇ ਭੱਜ ਕੇ ਜਾਣਾ ਪਿਆ ਜੀ ਸ਼ੈੱਡ 'ਚ। ਆਹ ਲਓ ਜੀ, ਦਰਸ਼ਨ ਕਰੋ ਜੀ। ਅੱਜ ਸਾਡੇ ਨਾਲ ਵਾਈਫ ਵੀ ਆਈ ਹੋਈ ਸੀ ਜੀ। ਤੇ ਆਹ ਦੇਖੋ, ਜਿਉ ਤਿਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮਿਲੀ ਮੇਰੀ ਆਉ। ਕਿਰਪਾ ਕਰਿਓ ਮਹਾਰਾਜ, ਇਸੇ ਤਰ੍ਹਾਂ ਪਿਆਰ ਬਣਾਈ ਰੱਖਣ ਜੀ, ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਤੇ ਆਹ ਲਓ ਜੀ, ਨਿਸ਼ਾਨ ਸਾਹਿਬ ਦੇ ਦਰਸ਼ਨ ਕਰੋ ਜੀ, ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਦੇ। ਤੇ ਇੱਥੇ ਅਸੀਂ ਦੇਗ ਨੂੰ ਭੋਗ ਲਵਾ ਕੇ ਦਰਸ਼ਨ ਕਰਨ ਚੱਲੇ ਹਾਂ ਜੀ ਅੰਦਰ। ਤੇ ਵੀਡੀਓ 'ਚ ਬਣੇ ਰਹੋ ਜੀ, ਜਲਦੀ ਦਰਸ਼ਨ ਕਰਾਵਾਂਗੇ ਅੰਦਰ ਤੋਂ ਜੀ। ਸੰਗਤ ਬਹੁਤ ਸੀ ਜੀ ਅੱਜ ਵੀ ਵੈਸੇ, 1 ਜੂਨ ਕਾਰਨ ਜੀ। ਤੇ ਤੁਹਾਨੂੰ ਸਭ ਨੂੰ ਪਤਾ ਹੀ ਹੋਵੇਗਾ ਜੀ 1 ਜੂਨ ਤੋਂ ਕੀ ਹੋਇਆ ਸੀ ਜੀ ਆਪਣੇ ਪੰਜਾਬ 'ਚ। ਵੈਸੇ ਤਾਂ ਬਹੁਤ ਮਾੜਾ ਹੋਇਆ ਸੀ ਜੀ, ਭੁੱਲਣ ਯੋਗ ਨਹੀਂ ਹੈ। ਤੇ ਅੰਦਰ ਦੇ ਦਰਸ਼ਨ ਕਰੋ।
ਆਹ ਜੀ ਥੱਲੇ ਭੋਰਾ ਸਾਹਿਬ ਹੈ ਜੀ, ਜਿੱਥੇ ਬਾਬਾ ਜ਼ੋਰਾਵਰ ਬਾਬਾ ਫਤਿਹ ਸਿੰਘ ਜੀ ਨੂੰ ਸ਼ਹੀਦ ਕੀਤਾ ਗਿਆ ਸੀ ਜੀ, ਦੀਵਾਰਾਂ ਵਿੱਚ ਚਿਣ ਦਿੱਤੇ ਗਏ ਸੀ ਜੀ। ਤੇ ਇਹ ਨਿਸ਼ਾਨ ਸਾਹਿਬ ਉਹਨਾਂ ਦੋਨੇ ਬਾਬਾ ਜੀ ਦੇ ਨਾਮ ਤੇ ਲੱਗੇ ਹੋਏ ਆ ਜੀ, ਬਾਬਾ ਜ਼ੋਰਾਵਰ, ਬਾਬਾ ਫਤਿਹ ਸਿੰਘ ਜੀ। ਤੇ ਥੱਲੇ ਬਾਬਾ ਜੀ ਸਥਾਨ ਬਣੇ ਹੋਏ ਆ ਜੀ, ਜਿੱਥੇ ਬਾਬਾ ਜੀ ਨੂੰ ਦੀਵਾਰਾਂ ਵਿੱਚ ਚਿਣਵਾ ਦਿੱਤਾ ਗਿਆ ਸੀ ਜੀ। ਤੇ ਇਸੇ ਤਰ੍ਹਾਂ ਬਾਬਾ ਜੀ ਸਾਨੂੰ ਵੀ ਬਾਣੀ ਬਾਣੇ ਨਾਲ ਜੋੜਨ, ਸਿੱਖੀ ਸਿਦਕ ਨਾਲ ਜੋੜਨ ਜੀ। ਆਹ ਜਗਦੀ ਜੋਤਾਂ ਪਈਆਂ ਸਿੰਘ ਸ਼ਹੀਦਾਂ ਦੀਆਂ ਜੀ। ਦੇਖੋ ਜੀ, ਸੰਗਤਾਂ ਦਾ ਹੜ੍ਹ, ਕਿੰਨਾ ਪਿਆਰ ਹੈ ਸੰਗਤਾਂ ਵਿੱਚ, ਇੰਨੀ ਗਰਮੀ ਵਿੱਚ ਵੀ ਦਰਸ਼ਨ ਕਰਨ ਆਏ ਹੋਏ ਆ ਜੀ। ਤੇ ਇਹਦੇ ਬਾਅਦ ਅਸੀਂ ਬਾਹਰ ਆ ਗਏ ਜੀ ਦਰਸ਼ਨ ਕਰਨ ਤੋਂ ਬਾਅਦ। ਇੱਥੇ ਲੰਗਰ ਚੱਲ ਰਿਹਾ ਜੀ, ਠੰਡੇ ਮਿੱਠੇ ਜਲ ਦੀਆਂ ਛਬੀਲਾਂ ਜੀ, ਲੱਸੀ ਦਾ ਲੰਗਰ। ਤੇ ਅਸੀਂ ਵੀ ਲੱਸੀ ਦਾ ਲੰਗਰ ਛਕਿਆ ਜੀ। ਆਹ ਦੇਖੋ ਜੀ ਬੱਚਾ। ਤੇ ਕੌਣ ਕੌਣ ਆ ਰੱਖਿਆ ਸੀ ਅੱਜ ਜੀ Fateh garh sahib, ਕਮੈਂਟ ਜ਼ਰੂਰ ਕਰਿਓ ਜੀ। ਤੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਠੰਡੇ ਬੁਰਜ ਸਾਹਿਬ ਜੀ ਦੇ, ਤੇ ਵੀਡੀਓ 'ਚ ਬਣੇ ਰਹੋ ਜੀ। ਆਹ ਜੀ। ਤੇ ਦਸੰਬਰ ਮਹੀਨੇ 'ਚ ਕੌਣ ਆਉਂਦਾ ਜੀ, ਕਮੈਂਟ ਜ਼ਰੂਰ ਕਰਿਓ। ਬਾਕੀ ਵੀਡੀਓ 'ਚ ਬਣੇ ਰਹੋ ਜੀ ਇੱਦਾਂ ਹੀ। ਇੱਥੇ ਜੀ 10 ਪੋਹ ਨੂੰ ਠੰਡੇ ਬੁਰਜ 'ਚ ਮਾਤਾ ਗੁਜਰ ਜੀ ਅਤੇ ਸਾਹਿਬਜ਼ਾਦਿਆਂ ਨੂੰ ਰੱਖਿਆ ਗਿਆ ਸੀ ਜੀ ਕੈਦ ਕਰਕੇ ਕਿ ਧਰਮ ਬਦਲ ਲੈਣ, ਪਰ ਗੁਰੂ ਜੀ ਦੇ ਲਾਲਾਂ ਨੇ ਸ਼ਹੀਦੀ ਦੇ ਦਿੱਤੀ। ਤੇ ਸਾਡੇ ਵਰਗੇ ਅੱਜ ਕੱਲ੍ਹ ਜੋ ਕਿ ਦਸਤਾਰ ਵੀ ਬੰਨ੍ਹਣਾ ਪਸੰਦ ਨਹੀਂ ਕਰਦੇ। ਚਲੋ, ਤੁਹਾਡੀ ਜ਼ਿੰਦਗੀ ਹੈ, ਜੋ ਵੀ ਜਿੱਦਾਂ ਦੀ ਹੈ, ਤੇ ਦਰਸ਼ਨ ਕਰੋ ਜੀ। ਤੇ ਇੱਥੇ ਦੱਸਦੇ ਆ ਜੀ ਕਿ ਠੰਡੇ ਬੁਰਜ 'ਚੋਂ ਨੀਚੇ ਉਸ ਟਾਈਮ ਨਦੀ ਚੱਲਦੀ ਸੀ ਜੀ, ਜੋ ਕਿ ਬੰਦ ਕਰ ਦਿੱਤੀ ਗਈ। ਤੇ ਠੰਡ ਬਹੁਤ ਹੁੰਦੀ ਸੀ ਇੱਥੇ ਉਸ ਵਕਤ ਜੀ। ਇਹਦੇ ਬਾਅਦ ਦੇਗ ਲੈਣ ਤੋਂ ਬਾਅਦ ਅਸੀਂ ਨਿਸ਼ਾਨ ਸਾਹਿਬ ਦੇ ਦਰਸ਼ਨ ਕੀਤੇ ਜੀ। ਸਾਹਮਣੇ ਇੱਥੇ ਦਰਬਾਰ ਸਾਹਿਬ ਦੇ ਦਰਸ਼ਨ ਹੋ ਰਹੇ ਜੀ, ਜਿੱਥੇ ਗੁਰੂ ਜੀ ਦੇ ਲਾਲਾਂ ਨੂੰ ਸ਼ਹੀਦ ਕੀਤਾ ਗਿਆ ਸੀ ਜੀ। ਤੇ ਸਾਹਮਣੇ ਲੰਗਰ ਹਾਲ ਜੀ। ਵੈਸੇ ਕਾਰ ਸੇਵਾ ਵਾਲੇ ਨੇ ਜੀ ਪੁਰਾਣੀ ਦਿੱਖ ਦੇਣ ਦੀ ਕੋਸ਼ਿਸ਼ ਤਾਂ ਬਹੁਤ ਕੀਤੀ ਹੈ ਜੀ, ਬਾਕੀ ਚਲੋ ਜੋ ਵੀ ਹੈ ਠੀਕ ਹੈ ਜੀ। ਪਰ ਇਹਦੇ ਨੀਚੇ ਜੋ ਨਦੀ ਹੈ ਜੀ, ਉਹ ਵੀ ਬਹੁਤ ਕਾਫੀ ਟਾਈਮ ਪਹਿਲਾਂ ਬੰਦ ਹੋ ਗਈ ਸੀ ਜੀ। ਇੱਥੇ ਜੀ ਕਹਿੰਦੇ ਸੂਬੇ ਨੇ ਆਪਣੇ ਰਹਿਣ ਵਾਸਤੇ ਬਣਾਇਆ ਹੋਇਆ ਸੀ ਗਰਮੀ ਵਿੱਚ, ਤੇ ਉਹਨਾਂ ਨੇ ਸਜ਼ਾ ਦੇਣ ਵਾਸਤੇ ਇੱਥੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਰੱਖਿਆ ਹੋਇਆ ਸੀ ਕਿ ਮੰਨ ਜਾਣ।
ਤੇ ਇਹਦੇ ਬਾਅਦ ਦਰਸ਼ਨ ਕਰਨ ਤੋਂ ਬਾਅਦ ਅਸੀਂ ਸਰੋਵਰ 'ਚ ਗਏ, ਇੱਥੇ ਪੰਜ ਇਸ਼ਨਾਨ ਕੀਤਾ। ਮਨ ਤਾਂ ਬਹੁਤ ਸੀ ਕਿ ਇਸ਼ਨਾਨ ਕਰੀਏ, ਪਰ ਵਸਤਰ ਨਹੀਂ ਲੈ ਕੇ ਗਏ ਸੀ ਹੋਰ ਜੀ, ਮਨ ਮਾਰ ਕੇ ਇੱਦਾਂ ਮੁੜ ਆਏ। ਅਤੇ ਇੱਥੇ ਬਹੁਤ ਬੱਚੇ ਇਸ਼ਨਾਨ ਕਰ ਰਹੇ ਸੀ ਜੀ। ਆਹ ਦੇਖੋ ਜੀ ਪੂਰਾ ਵਿਊ ਜੀ, ਪੂਰੇ ਸਰੋਵਰ ਦੇ ਦਰਸ਼ਨ ਕਰੋ ਜੀ। ਇਸੇ ਤਰ੍ਹਾਂ ਵੀਡੀਓ 'ਚ ਬਣੇ ਰਹੋ ਜੀ। ਕਮੈਂਟ ਜ਼ਰੂਰ ਕਰਿਓ ਜੀ, ਕਿੱਥੇ ਕਿੱਥੇ ਤੋਂ ਵੀਡੀਓ ਦੇਖ ਰਹੇ ਹੋ ਜੀ ਤੁਸੀਂ ਸਾਰੇ ਜਣੇ ਜੀ, ਕਿਉਂਕਿ ਸਾਨੂੰ ਵੀ ਪਤਾ ਲੱਗੇ ਸਾਡੀ ਵੀਡੀਓ ਕਿੱਥੇ ਤੱਕ ਪਹੁੰਚ ਗਈ ਹੈ ਜੀ। ਅਤੇ ਇੱਦਾਂ ਤੁਹਾਨੂੰ ਗੁਰੂ ਧਾਮਾਂ ਦੇ ਦਰਸ਼ਨ ਕਰਾਉਂਦੇ ਰਹਾਂਗੇ ਜੀ, ਜਦੋਂ ਤੱਕ ਬਾਬਾ ਜੀ ਸੇਵਾ ਲੈਂਦੇ ਰਹਿਣਗੇ। ਅਤੇ ਇੱਥੇ ਗੁਰਦੁਆਰਾ ਸਾਹਿਬ ਵਿਖੇ ਥਾਂ ਥਾਂ 'ਤੇ ਲੰਗਰ ਚੱਲ ਰਿਹਾ ਸੀ ਜੀ, ਠੰਡੇ ਮਿੱਠੇ ਜਲ ਦੀ ਛਬੀਲ, ਲੱਸੀ ਜੀ, ਜਲਜੀਰਾ। ਇੰਨੀ ਗਰਮੀ 'ਚ ਵੀ ਸੇਵਾਦਾਰ ਪੂਰੀ ਸੇਵਾ ਕਰ ਰਹੇ ਸੀ ਜੀ। ਅਸੀਂ ਕੌਣ ਹੁੰਦੇ ਹਾਂ ਸੇਵਾ ਕਰਾਉਣ ਵਾਲੇ ਜੀ, ਸੇਵਾ ਤਾਂ ਉਹਨਾਂ ਨੇ ਆਪ ਲੈਣੀ ਹੈ। ਅਤੇ ਸਾਰੇ ਜਣੇ ਗੁਰਸਿੱਖ ਬਣੋ ਜੀ, ਅੰਮ੍ਰਿਤ ਛਕੋ ਜੀ, ਗੁਰੂ ਵਾਲਾ ਬਣੋ ਜੀ। ਆਹ ਦੇਖੋ ਜੀ, ਛੋਟੇ ਛੋਟੇ ਬੱਚੇ ਮੱਛੀਆਂ ਨਾਲ ਖੇਲ ਰਹੇ ਸੀ ਜੀ। ਇੱਕ ਛੋਟਾ ਜਿਹਾ ਬੱਚਾ ਰੱਖਿਆ ਸੀ ਜੀ, ਮੈਨੂੰ ਲੱਗਦਾ 2 ਕੁ ਸਾਲ ਦਾ ਸੀ। ਬਹੁਤ ਖੁਸ਼ ਹੋ ਰਿਹਾ ਸੀ ਮੱਛੀ ਨੂੰ ਦੇਖ ਕੇ। ਉਹਦੇ ਬਾਅਦ ਅਸੀਂ ਜਾਣ ਲੱਗੇ, ਚਲੋ ਸੋਚਿਆ ਤੁਹਾਨੂੰ ਇੱਕ ਵਾਰ ਦਰਸ਼ਨ ਕਰਾ ਦਿੰਦੇ ਹਾਂ ਜੀ ਠੰਡੇ ਬੁਰਜ ਦੇ। ਸਾਰਿਆਂ ਦੇ ਪਰਿਵਾਰ ਵਿੱਚ ਮੇਲ ਪਿਆਰ ਬਖਸ਼ਣ ਜੀ। ਅਤੇ ਇੱਥੋਂ ਅਸੀਂ ਚੱਲ ਪਏ। ਇਹ ਸਾਹਮਣੇ ਵਿਵੇਕਸਰ ਗੁਰਦੁਆਰਾ ਜੀ। ਵੈਸੇ ਦੱਸਿਆ ਜਾਂਦਾ ਹੈ ਕਿ ਇੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਤੋਂ ਬਾਅਦ ਜੀ ਇੱਥੇ ਜੰਗਲ ਵਿੱਚ ਸੁੱਟ ਦਿੱਤਾ ਗਿਆ ਸੀ ਅਤੇ ਜੰਗਲ ਦੇ ਵਿੱਚ ਉਸ ਰਾਤ ਸ਼ੇਰਾਂ ਨੇ ਇੱਥੇ ਕਹਿੰਦੇ ਇਹਨਾਂ ਦੀ ਰਖਵਾਲੀ ਕੀਤੀ ਸੀ ਜੀ, ਸਾਹਿਬਜ਼ਾਦਿਆਂ ਦੀ ਦੇਹ ਦੀ। ਅਤੇ ਬਾਕੀ ਥੋੜ੍ਹਾ ਜਿਹਾ ਟਾਈਮ ਨਹੀਂ ਸੀ, ਆਪਣੇ ਦਰਸ਼ਨ ਕੀਤੇ, ਇੱਦਾਂ ਵੀਡੀਓ ਨਹੀਂ ਬਣਾ ਪਾਏ। ਅਤੇ ਜਲਦੀ ਸੀ, ਦੁਪਹਿਰ ਬਹੁਤ ਹੋ ਗਈ ਸੀ ਜੀ, 2-3 ਵੱਜ ਗਏ ਸੀ। ਅਤੇ ਆਪਾਂ ਜੋਤੀ ਸਰੂਪ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਮੱਥਾ ਟੇਕਣ ਜਾਣ ਲੱਗੇ ਜੀ। ਦਰਸ਼ਨ ਕਰੋ ਜੀ, ਇੱਥੇ ਸੇਵਾ ਚੱਲ ਰਹੀ ਹੈ ਜੀ ਗੁੰਮਚ ਦੀ। ਅਤੇ ਵੈਸੇ ਸੜਕ ਖਾਲੀ ਪਈ ਸੀ ਜੀ, ਕਿਉਂਕਿ ਦੁਪਹਿਰ ਬਹੁਤ ਸੀ, ਜਿੰਨੀ ਵੀ ਸੰਗਤ ਸੀ ਸਾਰੀ ਗੁਰਦੁਆਰੇ ਸੀ। ਇਹ ਕਾਰਾਂ ਕੂਰਾਂ ਛੁੱਟੀ ਕਾਰਨ ਵੀ ਸੰਗਤ ਬਹੁਤ ਦੂਰ ਦੂਰ ਤੋਂ ਆ ਰੱਖੀ ਸੀ ਜੀ ਦਰਸ਼ਨ ਕਰਨ ਅੱਜ। ਇੱਕ ਆਪਣਾ ਜੂਨ ਦਾ ਮਹੀਨਾ ਚੱਲ ਰਿਹਾ ਜੀ, ਸਾਰੇ ਜਾਣੀ ਜਾਣਾ ਜੀ ਕਿ ਜੂਨ 'ਚ ਕੀ ਹੋਇਆ ਸੀ। 1 ਜੂਨ ਨੂੰ ਅਕਾਲ ਤਖਤ 'ਤੇ ਆਪਣੇ ਹਮਲਾ ਹੋਇਆ ਸੀ ਜੀ, ਜੋ ਕਦੇ ਨਾ ਭੁੱਲਣਯੋਗ ਹੈ ਜੀ। ਬਾਕੀ ਜੋ ਵੀ ਗੌਰਮੈਂਟਾਂ ਦਾ ਤੁਹਾਨੂੰ ਪਤਾ ਹੈ ਜੀ, ਮਿਲੀ ਜੁਲੀ ਹੁੰਦੀਆਂ ਸਾਰੀਆਂ ਜੀ, ਕੋਈ ਗੌਰਮੈਂਟ ਕਿਸੇ ਦੀ ਸਕੀ ਨਹੀਂ ਹੋਈ। ਅਤੇ ਇੱਥੇ ਆਪਾਂ ਜੋੜੇ ਜਮ੍ਹਾਂ ਕਰਾ ਕੇ ਅਤੇ ਗੁਰੂ ਨਾਨਕ ਦੇਵ ਜੀ ਦੀ ਉਦਾਸੀਆਂ ਬਾਰੇ ਦੱਸਿਆ ਗਿਆ ਸੀ ਜੀ। ਦੇਖੋ, ਧੰਨ ਹੈ ਗੁਰੂ ਨਾਨਕ ਦੇਵ ਜੀ, ਜਿਨ੍ਹਾਂ ਨੇ ਪੈਦਲ ਹੀ ਤੁਰ ਕੇ ਸਾਰੀ ਦੁਨੀਆ ਨੂੰ ਉਪਚਾਰ ਦਿੱਤਾ ਤੇ ਅੱਜ ਦੇ ਟਾਈਮ 'ਚ ਅਸੀਂ ਕਿਸੇ ਦੀ ਸੁਣ ਕੇ ਨਹੀਂ ਰਾਜੀ ਜੀ। ਆਹ ਲਓ ਜੀ, ਦਰਸ਼ਨ ਕਰੋ ਜੀ ਜੋਤੀ ਸਰੂਪ ਦੇ। ਤੇ ਕਿਸ ਕਿਸ ਨੂੰ ਗੁਰਦੁਆਰਾ ਸਾਹਿਬ ਦਾ ਇਤਿਹਾਸ ਪਤਾ ਜੀ, ਕਮੈਂਟ ਜ਼ਰੂਰ ਕਰਿਓ ਜੀ।
ਮੁਖ ਦੇਖ, ਮੁਖ ਦੇਖਤ। ਜੋ ਹਰ ਬੁੱਧ ਰਿੱਧ ਸਿੱਧ ਚਾਹਤ। ਰਿੱਧ ਸਿੱਧ ਚਾਹਤ। ਸਭ ਕਿਲਬਿਖ ਗਏ ਕਮਾਤਾ। ਧੰਨ ਧੰਨ ਸਾਧ ਜਿਨ ਹਰ ਪ੍ਰਭ ਪਾਇਆ। ਤਿਨ ਪੁੱਛੋ ਹਰ ਕੀ ਬਾਤਾ। ਤਿਨ ਪੁੱਛੋ ਹਰ ਕੀ ਬਾਤਾ। ਤਿਨ ਪੁੱਛੋ ਤਿਨ ਕੀ ਪੰਕ ਤਿਨ ਭਾਗੀ। ਜਨ ਨਾਨਕ ਚਰਨ ਪਰਾਤਾ। ਜਨ
ਕੁਝ ਟਾਈਮ ਗੁਰੂ ਜੀ ਦੇ ਦਰਸ਼ਨ ਕਰਨ ਤੋਂ ਬਾਅਦ ਅਸੀਂ ਬਾਹਰ ਆ ਗਏ ਜੀ। ਆਹ ਬਾਹਰ ਸਰੋਵਰ ਬਣਾਇਆ ਹੋਇਆ ਜੀ। ਪ੍ਰਸ਼ਾਦ ਲੈਣ ਤੋਂ ਬਾਅਦ ਦਰਸ਼ਨ ਕਰੋ ਜੀ ਗੁਰਦੁਆਰਾ ਸਾਹਿਬ ਦੇ। ਤੇ ਵੀਡੀਓ ਨੂੰ ਫੁੱਲ ਦੇਖਣ ਵਾਸਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਇਸ ਗੁਰਦੁਆਰੇ ਜੀ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦਾ ਸੰਸਕਾਰ ਕੀਤਾ ਗਿਆ ਹੈ ਜੀ।